ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਵਿਧਾਨ ਸਭਾ ਸੀਟ ਤੇ ਹੋਈ ਜ਼ਿਮਨੀ ਚੋਣ ਦੇ ਵਿੱਚ aam aadmi party ਨੇ ਸ਼ਾਨਦਾਰ ਜਿੱਤ ਦਰਜ ਕਰਦਿਆਂ ਹੋਇਆਂ ਵਿਰੋਧੀਆਂ ਨੂੰ ਕਰਾਰੀ ਮਾਤ ਦਿੱਤੀ ਹੈ। ਇਸ ਦੌਰਾਨ aam aadmi party ਦੇ ਉਮੀਦਵਾਰ ਸੰਜੀਵ ਅਰੋੜਾ ਨੇ congress ਦੇ ਭਾਰਤ ਭੂਸ਼ਣ ਆਸ਼ੂ ਨੂੰ 10,637 ਵੋਟਾਂ ਦੇ ਫਰਕ ਨਾਲ ਹਰਾਇਆ ਹੈ ਅਤੇ ਇਸ ਜਿੱਤ ਨੂੰ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਦੱਸਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ aam aadmi party ਦੇ ਵਰਕਰਾਂ ਅਤੇ ਆਗੂਆਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਭੰਗੜਾ ਪਾ ਕੇ ਖੁਸ਼ੀ ਮਨਾਈ ਗਈ। ਦੇਖੋ ਇਹ ਪੂਰੀ ਖਬਰ। ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਤੇ ਹੋਈ ਉਪਚੋਣ ਦੇ ਵਿੱਚ aam aadmi party ਦੇ ਉਮੀਦਵਾਰ ਸੰਜੀਵ ਅਰੋੜਾ ਨੇ ਬਾਜ਼ੀ ਮਾਰਦਿਆਂ ਹੋਇਆਂ ਆਪਣੇ ਵਿਰੋਧੀਆਂ ਨੂੰ ਵੱਡੇ ਫਰਕ ਦੇ ਨਾਲ ਮਾਤ ਦਿੱਤੀ ਹੈ। ਇਸ ਦੌਰਾਨ ਜੇਤੂ ਰਹਿਣ ਵਾਲੇ ਆਪ ਦੇ ਉਮੀਦਵਾਰ ਸੰਜੀਵ ਅਰੋੜਾ ਨੂੰ 35,179 ਵੋਟਾਂ ਪਈਆਂ, ਜਦਕਿ ਦੂਜੇ ਨੰਬਰ ਤੇ ਰਹੇ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ 24,542 ਵੋਟਾਂ ਹੀ ਹਾਸਲ ਹੋਈਆਂ ਨੇ। ਉਹ ਸੰਜੀਵ ਅਰੋੜਾ ਦੇ ਕੋਲੋਂ 10,637 ਵੋਟਾਂ ਦੇ ਫਰਕ ਦੇ ਨਾਲ ਹਾਰ ਗਏ ਨੇ। ਇਸ ਤਰ੍ਹਾਂ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਜੋ ਹੈ 20,323 ਵੋਟਾਂ ਹਾਸਲ ਕਰਕੇ ਤੀਜੇ ਨੰਬਰ ਤੇ ਰਹੇ ਨੇ, ਜਦਕਿ ਚੌਥੇ ਨੰਬਰ ਤੇ ਰਹਿਣ ਵਾਲੇ ਸ਼੍ਰੋਮਣੀ akali dal ਦੇ ਉਮੀਦਵਾਰ ਪਰ ਉਪਕਾਰ ਸਿੰਘ ਘੁੰਮਣ ਨੂੰ 8203 ਵੋਟਾਂ ਹੀ ਪ੍ਰਾਪਤ ਹੋਈਆਂ ਨੇ। ਜਿਵੇਂ ਹੀ ਸੰਜੀਵ ਅਰੋੜਾ ਦੀ ਜਿੱਤ ਦਾ ਐਲਾਨ ਹੋਇਆ ਤਾਂ ਆਪ ਆਗੂਆਂ ਅਤੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਜਿਨ੍ਹਾਂ ਦੇ ਵੱਲੋਂ ਲੱਡੂ ਵੰਡੇ ਗਏ ਅਤੇ ਭੰਗੜੇ ਪਾਏ ਗਏ। ਆਪ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੋਸ਼ਲ ਮੀਡੀਆ ਦੇ ਉੱਪਰ ਲੁਧਿਆਣਾ ਵਾਸੀਆਂ, ਪਾਰਟੀ ਵਰਕਰਾਂ ਅਤੇ ਵਲੰਟੀਅਰਾਂ ਦਾ ਧੰਨਵਾਦ ਕੀਤਾ ਹੈ। ਇਸ ਦੇ ਨਾਲ ਹੀ ਆਪਣੀ ਜਿੱਤ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸੰਜੀਵ ਅਰੋੜਾ ਨੇ ਆਖਿਆ ਕਿ ਲੁਧਿਆਣਾ ਪੱਛਮੀ ਦੇ ਲੋਕਾਂ ਨੇ aam aadmi party, ਮੁੱਖ ਮੰਤਰੀ bhagwant mann ਅਤੇ ਕੇਜਰੀਵਾਲ ਤੇ ਆਪਣਾ ਭਰੋਸਾ ਜਤਾਇਆ ਹੈ।
ਸਾਰੇ ਲੁਧਿਆਣੇ ਸ਼ਹਿਰੀਆਂ ਤੇ, aam aadmi party ਤੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ, ਸਾਡੇ ਸੀਐਮ ਸਾਹਿਬ ਤੇ, ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਭ ਤੇ ਜਿੱਤ। ਬਿਲਕੁਲ ਸੀ। ਮੈਂ ਸ਼ੁਕਰਗੁਜ਼ਾਰ ਹਾਂ ਲੁਧਿਆਣੇ ਵਾਸੀਆਂ ਨੂੰ। ਇਹ ਲੁਧਿਆਣੇ ਦੀ ਜਿੱਤ ਹੋਈ ਹੈ।
ਇਸੇ ਤਰ੍ਹਾਂ aam aadmi party ਦੇ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਆਪ ਉਮੀਦਵਾਰ ਦੀ ਸ਼ਾਨਦਾਰ ਜਿੱਤ ਤੇ ਬੋਲਦਿਆਂ ਜਿੱਥੇ ਲੁਧਿਆਣਾ ਪੱਛਮੀ ਦੇ ਲੋਕਾਂ ਦਾ ਧੰਨਵਾਦ ਕੀਤਾ ਹੈ, ਉੱਥੇ ਹੀ ਉਹਨਾਂ ਆਖਿਆ ਕਿ ਇਹ 2027 ਦਾ ਸੈਮੀਫਾਈਨਲ ਹੈ ਅਤੇ ਹੁਣ ਪੰਜਾਬ ਦੇ ਲੋਕ ਫਾਈਨਲ ਵੀ aam aadmi party ਨੂੰ ਹੀ ਜਿਤਾਉਣਗੇ।
ਦਿਨ ਰਾਤ ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ 2027 ਦਾ ਤੇ ਇਸ ਤੋਂ ਬਾਅਦ ਫਾਈਨਲ 2027 ਦੇ ਵਿੱਚ aam aadmi party ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ, ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿੱਥੇ ਪਿਛਲੇ ਤਕਰੀਬਨ 28-30 ਸਾਲਾਂ ਤੋਂ bjp ਦਾ ਰਾਜ ਹੈ, ਉੱਥੇ ਸਾਡੇ ਕੈਂਡੀਡੇਟ ਦਾ 17.5 18,000 ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ। ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ bjp ਨੂੰ ਔਰ ਬਾਕੀ ਪਾਰਟੀਆਂ ਨੂੰ, congress ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਹੈ, ਜਿੱਤ ਦਰਜ ਕਰ ਸਕਦਾ, ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ arvind kejriwal, aam aadmi party ਹੈ।
ਉਧਰ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਆਖਿਆ ਕਿ ਉਹਨਾਂ ਦੇ ਵੱਲੋਂ ਆਪ ਉਮੀਦਵਾਰ ਨੂੰ ਸੌਖਿਆ ਹੀ ਨਹੀਂ ਜਿੱਤਣ ਦਿੱਤਾ ਗਿਆ, ਬਲਕਿ ਸਖਤ ਟੱਕਰ ਦਿੱਤੀ ਗਈ ਹੈ ਅਤੇ ਨਾਲ ਹੀ ਉਹਨਾਂ ਆਪ ਦੀ ਜਿੱਥੇ ਜਿੱਤ ਦੇ ਉੱਪਰ ਸੰਜੀਵ ਅਰੋੜਾ ਨੂੰ ਮੁਬਾਰਕਬਾਦ ਦਿੱਤੀ, ਉੱਥੇ ਉਹਨਾਂ ਕਿਹਾ ਕਿ ਇਹ ਜੋ ਹਾਰ ਹੋਈ ਹੈ congress ਦੀ, ਉਸ ਦੇ ਲਈ ਉਹ ਖੁਦ ਜ਼ਿੰਮੇਵਾਰ ਨੇ, ਹਾਲਾਂਕਿ ਪਾਰਟੀ ਦੇ ਵੱਲੋਂ ਉਹਨਾਂ ਨੂੰ ਪੂਰਾ ਸਪੋਰਟ ਕੀਤਾ ਗਿਆ।
ਲੋਕਾਂ ਦੇ ਫਤਵੇ ਨੂੰ ਅਸੀਂ ਖਿੜੇ ਮੱਥੇ ਸਵੀਕਾਰ ਕਰਦੇ ਹਾਂ। ਬਹੁਤ ਬੜੀਆ ਇਲੈਕਸ਼ਨ ਲੜਿਆ, ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ, ਮੇਰੇ ਲੀਡਰ ਸਾਹਿਬਾਨਾਂ ਨੇ, ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ। ਕਿਸੇ ਪਾਸਿਓਂ ਕੋਈ ਕਮੀ ਨਹੀਂ। ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ। ਕਿਤੇ ਕਮੀ ਹੋਊਗੀ, ਅਸੀਂ ਅੱਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ, ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ, ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਈ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ, ਉਹ ਕਾਬਲੇ ਤਾਰੀਫ ਸੀ।
ਉਧਰ ਭਾਜਪਾ ਉਮੀਦਵਾਰ ਦੀ ਹਾਰ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਖਿਆ ਕਿ ਭਾਜਪਾ ਨੂੰ ਪ੍ਰਚਾਰ ਦੇ ਲਈ ਬਹੁਤ ਘੱਟ ਸਮਾਂ ਮਿਲਿਆ, ਪਰ ਫਿਰ ਵੀ ਪਾਰਟੀ ਉਮੀਦਵਾਰ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ। Bureau report, Hamdard TV.